ਪਿੱਛੇ ਬੱਘੀ ਬਣਾਉਣੀ ਆ ਤੇ ਉਹਦੇ ਮੂਹਰੇ ਜੀਪ ਬਣਾ ਕੇ ਤੇ ਰੋਡ ਤੇ ਖੜ ਕੇ ਕਮਾਈ ਕਰਨੀ ਹੈ।
ਭਾਜੀ ਇਹ ਐਵੇਂ ਆ ਵੀ ਮਤਲਬ ਆਈਡੀਆ ਤਾਂ ਕਾਫੀ ਟਾਈਮ ਤੋਂ ਐਵੇਂ ਹੀ ਸੀਗਾ ਵੀ ਆਪਣਾ ਬਿਜ਼ਨਸ ਕਰਨਾ, ਬਟ ਜਿਵੇਂ ਜਿਵੇਂ ਮਤਲਬ ਆਪਾਂ ਦੇਖਦੇ ਸੀਗੇ ਮਾਰਕੀਟ ਵਗੈਰਾ 'ਚ ਜਾਂ ਮਤਲਬ ਕਿਤੇ ਵੀ ਆਪਾਂ ਟਰੈਵਲ ਕਰਦੇ ਸੀਗੇ, ਤਾਂ ਮਤਲਬ ਲੋਕ ਇਹ ਚੀਜ਼ਾਂ ਨੂੰ ਜ਼ਿਆਦਾ ਪ੍ਰੈਫਰੈਂਸ ਦਿੰਦੇ ਸੀਗੇ, ਖਾਣ ਪੀਣ ਵਾਲੀਆਂ ਚੀਜ਼ਾਂ ਵੱਲ ਜੋ ਲੋਕ ਜ਼ਿਆਦਾ ਆਕਰਸ਼ਿਤ ਹੁੰਦੇ ਸੀਗੇ, ਤਾਂ ਕਰਕੇ ਭਾਜੀ ਇਹ ਆਪਾਂ ਸਟਾਲ ਲਾਈ ਹੈ।
ਹਾਂ ਹਾਂ, ਇਹ ਜੰਕ ਫੂਡ ਖਾ ਖਾ ਕੇ ਬਿਮਾਰ ਹੋ ਜਾਂਦੇ ਆ, ਕਿਉਂਕਿ ਲੋਕ ਚੀਜ਼ਾਂ ਚੰਗੀਆਂ ਨਹੀਂ ਯੂਜ਼ ਕਰਦੇ, ਜਿਹੜੇ ਪ੍ਰੋਡਕਟ ਆ ਮਾੜੇ ਯੂਜ਼ ਕਰਦੇ ਆ। ਤੁਸੀਂ ਇਹ ਚੀਜ਼ ਨੂੰ ਪ੍ਰਾਇੋਰਟੀ ਦਿੱਤੀ ਹੈ ਵੀ ਪਹਿਲਾਂ ਯਾਰ ਘੱਟ ਕਮਾ ਲਾਂਗੇ ਪਰ ਚੰਗੀ ਚੀਜ਼ ਦੇਵਾਂਗੇ?
ਭਾਜੀ ਬਿਲਕੁਲ ਬਿਲਕੁਲ, ਜਿਵੇਂ ਆਪਾਂ ਹੁਣ ਦੇਖਦੇ ਹਾਂ ਸਟਰੀਟ ਸਾਈਡ ਤੇ ਜਾਂ ਜਿਵੇਂ ਹੁਣ ਅਸੀਂ ਕੰਮ ਸ਼ੁਰੂ ਕੀਤਾ, ਇਹ ਕੰਮ 'ਚ ਲੋਕ ਜ਼ਿਆਦਾ ਕਮਾਈ ਦਾ ਸੋਚਦੇ ਆ ਔਰ ਮਤਲਬ ਲੋਕਲ ਪ੍ਰੋਡਕਟ ਜਿਵੇਂ ਮਤਲਬ ਆਪਾਂ ਨੂੰ ਨਾਰਮਲ ਮਿਲ ਜਾਂਦੇ ਆ, ਜਿਵੇਂ 50-60 ਰੁਪਏ ਵਾਲੀ ਚੀਜ਼ ਉਹ ਜ਼ਿਆਦਾ ਯੂਜ਼ ਕਰਦੇ ਆ। ਪਰ ਇੱਥੇ ਆਪਣੇ ਕੋਲ ਐਵੇਂ ਹੈ, ਸਾਰਾ ਹਾਈਜੀਨਿਕ ਹੈ, ਸਾਫ ਸਫਾਈ ਵਾਲਾ ਕੰਮ ਹੈ, ਤੇ ਆਪਾਂ ਭਾਜੀ ਕੰਪਨੀ ਦੀ ਚੀਜ਼ ਨੂੰ ਜ਼ਿਆਦਾ ਪ੍ਰਾਇੋਰਟੀ ਦਿੰਦੇ ਆ।
ਹਾਂ ਜੀ ਜੀ, ਹਾਂ
ਮਤਲਬ ਜਿਹੜਾ ਬੈਸਟ ਹੈ ਦਾ ਬੈਸਟ, ਮਤਲਬ ਜੋ ਵੀ ਮਿਲਦਾ ਆਪਾਂ ਨੂੰ ਪ੍ਰੋਡਕਟ ਉਹ ਆਪਾਂ ਯੂਜ਼ ਕਰਦੇ ਹਾਂ।
ਜੀ,
ਜਿਹੜੇ ਲੋਕ ਬਾਹਰ ਨੂੰ ਭੱਜਦੇ ਆ ਇੰਨਾ ਇੰਨਾ ਪੈਸਾ ਲਾ ਕੇ, ਵੀ ਉਹ ਮਤਲਬ ਇੱਥੇ ਹੀ ਰਹਿਣ ਤੇ ਇੱਥੇ ਹੀ ਆਪਣਾ ਕੰਮ ਕਰਨ ਤਾਂ ਜ਼ਿਆਦਾ ਬੈਟਰ ਹੈ।
ਹਾਂ ਜੀ। ਪਿੰਡਾਂ ਦੇ ਮੁੰਡੇ ਡਰਦੇ ਬਹੁਤ ਆ ਵੀ ਕੰਮ ਨਹੀਂ ਚੱਲਣਾਗਾ। ਇਹ ਮਨ 'ਚ ਭੈ ਕਿਵੇਂ ਆ, ਜਾਂ ਤੁਹਾਨੂੰ ਕੀ ਲੱਗਦਾ ਵੀ ਸਟਾਰਟ ਕਿੱਥੋਂ ਕਰ ਲੈਣਾ ਚਾਹੀਦਾ ਮੁੰਡਿਆਂ ਨੂੰ?
ਭਾਜੀ ਗੱਲ ਇੱਦਾਂ, ਮਤਲਬ ਆਪਾਂ ਕੋਈ ਵੀ ਕੰਮ ਕਰਦੇ ਆ ਉਹਦੇ 'ਚ ਰਿਸਕ ਤਾਂ ਹੁੰਦਾ ਹੀ ਹੈ। ਜਿਵੇਂ ਹੁਣ ਤੁਸੀਂ ਬਾਹਰ ਵਾਲੀ ਗੱਲ ਕੀਤੀ ਸੀ ਤਾਂ ਉਹਦੇ 'ਚ ਵੀ ਰਿਸਕ ਹੈਗਾ, ਉਹਦੇ 'ਚ ਵੀ ਇੱਦਾਂ ਵੀ ਉੱਥੇ ਜਾ ਕੇ ਆਪਣੀ ਸੈਟਿੰਗ ਆਏ ਨਾ ਆਏ ਆਪਾਂ ਨੂੰ ਕੁਛ ਨਹੀਂ ਪਤਾ, ਪਰ ਆਪਾਂ ਫਿਰ ਵੀ ਮਤਲਬ ਇੱਕ ਭੇਡ ਚਾਲ ਵਾਂਗੂ ਚੱਲੀ ਜਾਂਦੇ ਆ ਵੀ ਸਾਡਾ ਮਾਸੀ ਦਾ ਮੁੰਡਾ ਗਿਆ, ਮਾਮੇ ਦਾ ਮੁੰਡਾ ਗਿਆ, ਤਾਂ ਹਾਂਜੀ ਹਾਂ ਰਿਸਕ ਲੈ ਲੈਂਦੇ ਆ ਵੀ ਹਾਂ ਉਹ ਗਿਆ ਤਾਂ ਮੈਂ ਵੀ ਜਾਊਂਗਾ।
ਬਿਲਕੁਲ, ਹਾਂ, ਰਿਸਕ ਲੈਨੇ ਆ। ਹਾਂ,
ਬਟ ਇੱਦਾਂ ਨਹੀਂ ਹੈ, ਜੇ ਉਹੀ ਆਪਾਂ ਇਨਵੈਸਟ ਇੱਥੇ ਕਰ ਲਈਏ ਤਾਂ ਮੈਂ ਕਹਿੰਦਾ ਵੀ ਕੋਈ ਬੰਦਾ ਮਤਲਬ ਐਵੇਂ ਦਾ ਨਹੀਂ ਹੈ ਵੀ ਕੰਮ ਨਹੀਂ ਚੱਲੇਗਾ।
ਸ਼ੁਰੂਆਤ ਕਿੱਥੋਂ ਕਰਨ?
ਸ਼ੁਰੂਆਤ ਭਾਜੀ ਮੈਂ ਇਹੀ ਗੱਲ ਕਹਿੰਦਾ ਵੀ ਛੋਟੇ ਕੰਮ ਤੋਂ ਸ਼ੁਰੂਆਤ ਕੀਤੀ ਜਾਏ ਤਾਂ ਜ਼ਿਆਦਾ ਬੈਟਰ ਹੈ, ਕਿਉਂਕਿ ਜਿਵੇਂ ਜਿਵੇਂ ਆਪਾਂ ਛੋਟੇ ਕੰਮ ਤੋਂ ਸ਼ੁਰੂਆਤ ਕਰਦੇ ਹਾਂ ਤਾਂ ਬੰਦੇ ਨੂੰ ਇੱਕ ਤਾਂ ਐਕਸਪੀਰੀਅੰਸ ਹੋ ਜਾਂਦਾ, ਇੱਕ ਬੰਦੇ ਨੂੰ ਮਾਰਕੀਟ ਦਾ ਭੇਤ ਆ ਜਾਂਦਾ।
ਹੂੰ ਹੂੰ
ਕੋਈ ਵੀ ਕੰਮ ਕਰਦਾ, ਜਿਵੇਂ ਕੋਈ ਸਾਡਾ ਫੂਡ ਦਾ ਕੰਮ ਕਰਦਾ ਤਾਂ ਉਹਨੂੰ ਮਤਲਬ ਫੂਡ ਦੀ ਨੌਲੇਜ ਆ ਜਾਂਦੀ ਹੈ, ਜਾਂ ਕੋਈ ਕਿਸੇ ਵੀ ਟਾਈਪ ਦਾ ਕੰਮ ਕਰਦਾ ਤਾਂ ਉਹ ਭੇਤ ਪਾ ਜਾਂਦੇ ਆ।
ਹੂੰ। ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਜਸਪ੍ਰੀਤ। ਦੋਸਤੋ, Punjab ਦੇ ਨੌਜਵਾਨ ਕਹਿੰਦੇ ਆ ਵੀ ਬਾਪੂ ਮੈਨੂੰ 20 ਲੱਖ ਰੁਪਈਆ ਦੇ ਦੇ ਤੇ ਮੈਂ ਫਾਈਲ ਲਾ ਕੇ ਕੈਨੇਡਾ ਤੇ ਆਸਟ੍ਰੇਲੀਆ ਵਰਗੇ ਦੇਸ਼ਾਂ 'ਚ ਜਾਣਾ। Punjab 'ਚ ਕੰਮ ਹੈ ਨਹੀਂਗਾ, ਜੇ ਮੈਂ ਕਮਾਈ ਕਰਨੀ ਹੈ ਤਾਂ ਮੈਨੂੰ ਵਿਦੇਸ਼ ਹੀ ਭੇਜਣਾ ਪੈਣਾ।
ਪਰ ਇਹਨਾਂ ਸਾਰੀਆਂ ਗੱਲਾਂ ਤੇ ਪੋਚਾ ਮਾਰਤਾ ਇੱਕ ਨੌਜਵਾਨ ਨੇ, ਇਹਨਾਂ ਸਾਰੀਆਂ ਗੱਲਾਂ ਨੂੰ ਝੂਠਾ ਕਰਤਾ। ਇੱਕ ਪੰਜਾਬ ਦਾ ਨੌਜਵਾਨ ਆ ਜਿਹੜਾ ਵਿਦੇਸ਼ਾਂ 'ਚ ਰਹਿ ਕੇ ਪੰਜਾਬ ਵੱਲ ਨੂੰ ਫੇਰ ਵਾਪਸੀ ਕਰਦਾ ਤੇ ਪਟਿਆਲੇ ਵਰਗੇ ਵੱਡੇ ਸ਼ਹਿਰ 'ਚ ਆਪਦਾ ਕਾਰੋਬਾਰ ਸ਼ੁਰੂ ਕਰਦਾ। ਮੇਰੇ ਪਿੱਛੇ ਦੇਖ ਸਕਦੇ ਹੋ ਦਾ ਪੰਜਾਬ ਬੱਗੀ, ਇੱਕ ਸਟਾਲ ਲਾਈ ਆ ਬਾਈ ਨੇ, ਜਿਹਦੇ 'ਚ ਜਿੰਨੇ ਵੀ ਖਾਣ ਪੀਣ ਵਾਲੀਆਂ ਚੀਜ਼ਾਂ ਬਾਈ ਇੱਥੇ ਆ ਕੇ ਸੇਲ ਕਰਦਾ। ਰੋਡ ਦੇ ਉੱਤੇ ਆ, ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ। ਤੇ ਅਸੀਂ ਉਹਨਾਂ ਬਾਈਆਂ ਦੇ ਨਾਲ ਗੱਲਾਂ ਬਾਤਾਂ ਕਰਾਂਗੇ ਜਿਨ੍ਹਾਂ ਨੇ ਸ਼ੁਰੂਆਤ ਕੀਤੀ ਆ, ਸ਼ੁਰੂਆਤ ਕਰਕੇ ਸੋਹਣਾ ਕਾਰੋਬਾਰ ਸ਼ੁਰੂ ਕੀਤਾ। ਬਾਈ ਧਰਮਿੰਦਰ ਦੇ ਨਾਲ ਗੱਲਾਂ ਬਾਤਾਂ ਕਰਾਂਗੇ। ਬਾਈ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਨੇ?
ਬਹੁਤ ਜੀ ਬਹੁਤ ਵਧੀਆ।
ਬਾਈ, ਜਿਹੜੇ ਬੰਦੇ ਕਹਿ ਦਿੰਦੇ ਵੀ ਯਾਰ ਪੰਜਾਬ 'ਚ ਜੇ ਕੰਮ ਚਲਾਉਣਾ ਤਾਂ 40-50 ਲੱਖ ਰੁਪਈਆ ਚਾਹੀਦਾ, ਤੇ ਜੇ 50 ਲੱਖ ਲਾਤਾ ਤਾਂ ਵੀ ਰਿਸਕ ਆ।
ਭਾਜੀ ਇੱਦਾਂ ਕੰਮ ਤਾਂ ਰਿਸਕ ਵਾਲਾ ਹੈ, ਬਟ ਐਵੇਂ ਹੈ ਜੇ ਆਪਾਂ ਉੱਥੇ ਜਾ ਕੇ ਵੀ ਇਹੀ ਕੰਮ ਕਰਦੇ ਹਾਂ, ਜੇ ਆਪਾਂ ਉਹੀ ਕੰਮ ਇੱਥੇ ਕਰੀਏ ਤਾਂ ਆਪਾਂ ਨੂੰ ਇੱਥੇ ਵੀ ਬਹੁਤ ਪ੍ਰੋਫਿਟ ਹੈ।
ਹਾਂ,
ਹਾਂਜੀ, ਤਾਂ ਮੈਂ ਇਹੀ ਸੁਜੈਸਟ ਕਰਦਾ ਵੀ ਉੱਥੇ ਜਾਣ ਨਾਲੋਂ ਜੇ ਆਪਾਂ ਇੱਥੇ ਕਰੀਏ ਤਾਂ ਜ਼ਿਆਦਾ ਬੈਟਰ ਹੈ।
ਤੁਸੀਂ ਬਾਹਰ ਜਾ ਕੇ ਆਏ ਹੋ, ਤੁਸੀਂ ਵਿਦੇਸ਼ਾਂ 'ਚ ਵੀ ਕੰਮ ਕਰ ਲਿਆ, ਇੱਥੇ ਪੰਜਾਬ 'ਚ ਕਿਉਂ ਆ ਗਏ ਫਿਰ?
ਹਾਂਜੀ ਹਾਂਜੀ। ਭਾਜੀ ਇੱਕ ਤਾਂ ਐਵੇਂ ਹੈ, ਇੱਕ ਤਾਂ ਆਪਾਂ ਪਰਿਵਾਰ ਦੇ ਕੋਲ ਆ, ਦੂਜਾ ਜਿਹੜਾ ਆਪਣੀ ਕੰਟਰੀ ਹੈ ਉਹ ਆਪਣੀ ਹੋਈ ਹੈ।
ਹੂੰ ਹੂੰ
ਠੀਕ ਹੈ ਜੀ, ਇੱਥੇ ਆਪਾਂ ਖੁੱਲੇ ਸ਼ਰੇਆਮ ਘੁੰਮ ਫਿਰ ਸਕਦੇ ਹਾਂ, ਆਪਾਂ ਕੋਈ ਬਰਡਨ ਨਹੀਂ ਹੈਗਾ ਇੱਥੇ ਆਪਣੇ ਕੋਲ।
ਹੂੰ
ਜਿੰਨਾ ਕੁ ਮਤਲਬ ਇੱਥੇ ਜਿੰਨਾ ਕੁ ਕਮਾ ਲਿਆ ਉਹ ਸਾਰਾ ਆਪਣਾ ਹੀ ਹੈ।
ਹੂੰ
ਉੱਥੇ ਭਾਜੀ ਖਰਚੇ ਕੱਢਣੇ ਔਖੇ ਹੋ ਜਾਂਦੇ ਆ ਲੋਕਾਂ ਨੂੰ, ਤੇ ਕੰਮ ਤੋਂ ਆਉਣਾ, ਕੰਮ ਤੋਂ ਆ ਕੇ ਰੈਸਟ ਦੀ ਕੋਈ ਮਤਲਬ ਉੱਥੇ ਕੋਈ ਗੁੰਜਾਇਸ਼ ਨਹੀਂ ਹੈ।
ਹਾਂ
ਰੈਸਟ ਨਾਮ ਦਾ ਕੋਈ ਹੈ ਨਹੀਂ ਚੀਜ਼ ਉੱਥੇ।
ਜੀ।
ਠੀਕ ਹੈ ਜੀ, ਉੱਥੇ ਤਾਂ ਬਹੁਤ ਕੰਮ ਕਰਨਾ ਪੈਂਦਾ, ਸਟਰਗਲ ਕਰਨਾ ਪੈਂਦਾ, ਤਾਂ ਫਿਰ ਬੰਦਾ ਕਿਤੇ ਜਾ ਕੇ ਕਾਮਯਾਬ ਹੁੰਦਾ। ਬਟ ਆਪਾਂ ਇੱਥੋਂ ਸਾਰਾ ਕੁਝ ਛੱਡ ਕੇ ਉੱਥੇ ਜਾ ਕੇ ਕਾਮਯਾਬ ਹੋਣ ਦੀ ਸੋਚਦੇ ਹਾਂ, ਪਰ ਜੇ ਆਪਾਂ ਇੱਥੇ ਹੀ ਮਤਲਬ ਜੀ 20% ਆਪਣੇ ਕੋਲ ਹੈਗਾ ਤਾਂ ਬਾਕੀ 80% ਆਪਾਂ ਆਪ ਬਣਾ ਸਕਦੇ ਹਾਂ।
ਆਈਡੀਆ ਕਿਵੇਂ ਆਇਆ ਵੀ ਇੱਕ ਪਿੱਛੇ ਬੱਗੀ ਬਣਾਉਣੀ ਆ ਤੇ ਉਹਦੇ ਮੂਹਰੇ ਜੀਪ ਬਣਾ ਕੇ ਤੇ ਰੋਡ ਤੇ ਖੜ ਕੇ ਕਮਾਈ ਕਰਨੀ ਆ?
ਭਾਜੀ ਇਹ ਐਵੇਂ ਆ ਵੀ ਮਤਲਬ ਆਈਡੀਆ ਤਾਂ ਕਾਫੀ ਟਾਈਮ ਤੋਂ ਐਵੇਂ ਹੀ ਸੀਗਾ ਵੀ ਆਪਣਾ ਬਿਜ਼ਨਸ ਕਰਨਾ, ਬਟ ਜਿਵੇਂ ਜਿਵੇਂ ਮਤਲਬ ਆਪਾਂ ਦੇਖਦੇ ਸੀਗੇ ਮਾਰਕੀਟ ਵਗੈਰਾ 'ਚ ਜਾਂ ਮਤਲਬ ਕਿਤੇ ਵੀ ਆਪਾਂ ਟਰੈਵਲ ਕਰਦੇ ਸੀਗੇ, ਤਾਂ ਮਤਲਬ ਲੋਕ ਇਹ ਚੀਜ਼ਾਂ ਨੂੰ ਜ਼ਿਆਦਾ ਪ੍ਰੈਫਰੈਂਸ ਦਿੰਦੇ ਸੀਗੇ, ਖਾਣ ਪੀਣ ਵਾਲੀਆਂ ਚੀਜ਼ਾਂ ਵੱਲ ਜੋ ਲੋਕ ਜ਼ਿਆਦਾ ਆਕਰਸ਼ਿਤ ਹੁੰਦੇ ਸੀਗੇ, ਤਾਂ ਕਰਕੇ ਭਾਜੀ ਇਹ ਆਪਾਂ ਸਟਾਲ ਲਾਈ ਹੈ।
ਹਾਂ ਹੂੰ ਹਾਂ। ਬਹੁਤ ਸਾਰੇ ਜਿਹੜੇ ਪੰਜਾਬ ਦੇ ਜਿਹੜੇ ਆਪਦੇ ਹੈਲਥ ਕੌਂਸ਼ੀਅਸ ਬੰਦੇ ਹੁੰਦੇ ਆ, ਉਹ ਕਹਿੰਦੇ ਯਾਰ ਵੀ ਨਹੀਂ, ਚੀਜ਼ਾਂ ਨਹੀਂ ਵਧੀਆ ਹੁੰਦੀਆਂ, ਇਹ ਜੰਕ ਫੂਡ ਖਾ ਖਾ ਕੇ ਬਿਮਾਰ ਹੋ ਜਾਂਦੇ ਆ, ਕਿਉਂਕਿ ਲੋਕ ਚੀਜ਼ਾਂ ਚੰਗੀਆਂ ਨਹੀਂ ਯੂਜ਼ ਕਰਦੇ, ਜਿਹੜੇ ਪ੍ਰੋਡਕਟ ਆ ਮਾੜੇ ਯੂਜ਼ ਕਰਦੇ ਆ। ਤੁਸੀਂ ਇਹ ਚੀਜ਼ ਨੂੰ ਪ੍ਰਾਇੋਰਟੀ ਦਿੱਤੀ ਹੈ ਵੀ ਪਹਿਲਾਂ ਯਾਰ ਘੱਟ ਕਮਾ ਲਾਂਗੇ ਪਰ ਚੰਗੀ ਚੀਜ਼ ਦੇਵਾਂਗੇ?
ਭਾਜੀ ਬਿਲਕੁਲ ਬਿਲਕੁਲ, ਜਿਵੇਂ ਆਪਾਂ ਹੁਣ ਦੇਖਦੇ ਹਾਂ ਸਟਰੀਟ ਸਾਈਡ ਤੇ ਜਾਂ ਜਿਵੇਂ ਹੁਣ ਅਸੀਂ ਕੰਮ ਸ਼ੁਰੂ ਕੀਤਾ ਹੈ, ਇਹ ਕੰਮ 'ਚ ਲੋਕ ਜ਼ਿਆਦਾ ਕਮਾਈ ਦਾ ਸੋਚਦੇ ਆ ਔਰ ਮਤਲਬ ਲੋਕਲ ਪ੍ਰੋਡਕਟ ਜਿਵੇਂ ਮਤਲਬ ਆਪਾਂ ਨੂੰ ਨਾਰਮਲ ਮਿਲ ਜਾਂਦੇ ਆ, ਜਿਵੇਂ 50-60 ਰੁਪਏ ਵਾਲੀ ਚੀਜ਼, ਉਹ ਜ਼ਿਆਦਾ ਯੂਜ਼ ਕਰਦੇ ਆ।
ਹਾਂ
ਪਰ ਇੱਥੇ ਆਪਣੇ ਕੋਲ ਐਵੇਂ ਹੈ, ਸਾਰਾ ਹਾਈਜੀਨਿਕ ਹੈ, ਸਾਫ ਸਫਾਈ ਵਾਲਾ ਕੰਮ ਹੈ ਤੇ ਆਪਾਂ ਭਾਜੀ ਕੰਪਨੀ ਦੀ ਚੀਜ਼ ਨੂੰ ਜ਼ਿਆਦਾ ਪ੍ਰਾਇੋਰਟੀ ਦਿੰਦੇ ਆ।
ਜੀ ਜੀ, ਹਾਂ
ਮਤਲਬ ਜਿਹੜਾ ਬੈਸਟ ਹੈ, ਦਾ ਬੈਸਟ, ਮਤਲਬ ਜੋ ਵੀ ਮਿਲਦਾ ਆਪਾਂ ਨੂੰ ਪ੍ਰੋਡਕਟ, ਉਹ ਆਪਾਂ ਯੂਜ਼ ਕਰਦੇ ਆ।
ਜੀ। ਤੁਸੀਂ ਇਸ ਬੱਗੀ ਤੇ ਦੋ ਚਾਰ ਮੁੰਡੇ ਹੁੰਦੇ ਹੀ ਹੁੰਦੇ ਆ, ਕੰਮ ਕਰੀ ਜਾਂਦੇ ਹੁੰਦੇ ਆ।
ਹਾਂਜੀ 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 ਹਾਂਜੀ।
ਇਹ ਕਿਵੇਂ ਵੀ ਕੌਣ ਕੌਣ ਬੰਦੇ ਇੱਥੇ ਕੰਮ ਕਰਦੇ ਨੇ ਤੁਹਾਡੇ ਕੋਲ?
ਇਹ ਭਾਜੀ ਇਦਾਂ ਵੀ ਮਤਲਬ ਇੱਕ ਤਾਂ ਚਲੋ ਮੁੰਡਾ ਮਿੱਤਰ ਹੀ ਨੇ ਆਪਣੇ ਉਹ ਸਾਰੇ, ਤੇ ਜਿਵੇਂ ਹੁਣ ਕੋਈ ਆ ਗਿਆ ਵੀ ਭਾਜੀ ਮੈਂ ਇੱਥੇ ਕੰਮ ਸਟਾਰਟ ਕਰਨਾ ਹੈ, ਮੈਨੂੰ ਆਂਦਾ ਨਹੀਂ, ਤਾਂ ਉਹਨੂੰ ਅਸੀਂ ਕਹਿ ਦਿੰਦੇ ਆ ਵੀ ਕੋਈ ਗੱਲ ਨਹੀਂ, ਤੂੰ ਆ ਜਾ, ਜਿੰਨਾ ਕੁ ਤੂੰ ਸਿੱਖ ਸਕਦਾ, ਜਿੰਨੇ ਕੁ ਜੋਗੇ ਹੈਗੇ ਆ ਓਨਾ ਕੁ ਸਿਖਾਈ ਜਾਵਾਂਗੇ।
ਜੀ ਹਾਂ। ਜਿਹੜੇ ਨੌਜਵਾਨ ਮੁੰਡੇ ਇੱਥੇ ਨੇੜੇ ਤੇੜੇ ਵਿਹਲੇ ਫਿਰਦੇ ਆ, ਅਗਲਾ ਕਹਿੰਦਾ ਵੀ ਮੈਂ ਕੰਮ ਸ਼ੁਰੂ ਕਰਨਾ, ਤੁਸੀਂ ਇਹਨਾਂ ਨੂੰ ਕਹਿ ਦਿੰਦੇ ਆ ਵੀ ਅੱਜ ਯਾਰ ਸਾਡੇ ਕੋਲ ਕੰਮ ਸਿੱਖ ਲਓ,
ਹਾਂਜੀ ਬਿਲਕੁਲ ਜੀ ਬਿਲਕੁਲ, ਵੀ ਸਾਡੇ ਕੋਲ ਆ ਕੇ ਕੰਮ ਸਿੱਖ ਲਓ। ਬੰਦਾ ਦਿਨ ਚ ਘੰਟਾ ਲਾ ਕੇ ਜਾਏ, ਦੋ ਘੰਟੇ ਲਾ ਕੇ ਜਾਏ ਜਾਂ ਪੂਰਾ।
ਪੈਸੇ ਲੈਣੇ ਹੋ ਫਿਰ ਤੁਸੀਂ?
ਨਹੀਂ ਨਹੀਂ ਭਾਜੀ, ਕੋਈ ਫ੍ਰੀ ਆਫ ਕਾਸਟ ਹੈ ਸਾਰਾ ਕੁਝ, ਕੋਈ ਪੈਸੇ ਨਹੀਂ।
ਚਲੋ ਤੁਹਾਨੂੰ ਆਇਆ ਵੀ ਹੋਰ ਮੁੰਡੇ ਅੱਗੇ ਕੰਮ ਸ਼ੁਰੂ ਕਰ ਸਕਦੇ ਆ।
ਹਾਂਜੀ ਹਾਂ ਬਿਲਕੁਲ ਬਿਲਕੁਲ। ਸਾਨੂੰ ਐਵੇਂ ਆ ਵੀ ਭਾਜੀ ਜਿਹੜੇ ਲੋਕ ਬਾਹਰ ਨੂੰ ਭੱਜਦੇ ਆ ਇੰਨਾ ਇੰਨਾ ਪੈਸਾ ਲਾ ਕੇ, ਵੀ ਉਹ ਮਤਲਬ ਇੱਥੇ ਹੀ ਰਹਿਣ ਤੇ ਇੱਥੇ ਹੀ ਆਪਣਾ ਕੰਮ ਕਰਨ ਤਾਂ ਜ਼ਿਆਦਾ ਬੈਟਰ ਹੈ।
ਹਾਂ ਜੀ। ਪਿੰਡਾਂ ਦੇ ਮੁੰਡੇ ਡਰਦੇ ਬਹੁਤ ਆ ਵੀ ਕੰਮ ਨਹੀਂ ਚੱਲਣਾਗਾ, ਇਹ ਮਨ 'ਚ ਭੈ ਕਿਵੇਂ ਆ, ਜਾਂ ਤੁਹਾਨੂੰ ਕੀ ਲੱਗਦਾ ਵੀ ਸਟਾਰਟ ਕਿੱਥੋਂ ਕਰ ਲੈਣਾ ਚਾਹੀਦਾ ਮੁੰਡਿਆਂ ਨੂੰ?
ਭਾਜੀ ਗੱਲ ਏਦਾਂ, ਮਤਲਬ ਆਪਾਂ ਕੋਈ ਵੀ ਕੰਮ ਕਰਦੇ ਆ ਉਹਦੇ 'ਚ ਰਿਸਕ ਤਾਂ ਹੁੰਦਾ ਹੀ ਹੈ। ਜਿਵੇਂ ਹੁਣ ਤੁਸੀਂ ਬਾਹਰ ਵਾਲੀ ਗੱਲ ਕੀਤੀ ਸੀ ਤਾਂ ਉਹਦੇ 'ਚ ਵੀ ਰਿਸਕ ਹੈਗਾ।
ਬਿਲਕੁਲ
ਉਹਦੇ 'ਚ ਵੀ ਏਦਾਂ ਵੀ ਉੱਥੇ ਜਾ ਕੇ ਆਪਣੀ ਸੈਟਿੰਗ ਆਏ ਨਾ ਆਏ ਆਪਾਂ ਨੂੰ ਕੁਝ ਨਹੀਂ ਪਤਾ, ਪਰ ਆਪਾਂ ਫਿਰ ਵੀ ਮਤਲਬ ਇੱਕ ਭੇਡ ਚਾਲ ਵਾਂਗੂ ਚੱਲੀ ਜਾਂਦੇ ਆ ਵੀ ਸਾਡਾ ਮਾਸੀ ਦਾ ਮੁੰਡਾ ਗਿਆ, ਮਾਮੇ ਦਾ ਮੁੰਡਾ ਗਿਆ, ਤਾਂ ਹਾਂਜੀ ਹਾਂ ਰਿਸਕ ਲੈ ਲੈਂਦੇ ਆ ਵੀ ਹਾਂ ਉਹ ਗਿਆ ਤਾਂ ਮੈਂ ਵੀ ਜਾਊਂਗਾ।
ਹਾਂ, ਰਿਸਕ ਲੈਨੇ ਆ। ਹਾਂ,
ਬਟ ਐਦਾਂ ਨਹੀਂ ਹੈ, ਜੇ ਉਹੀ ਆਪਾਂ ਇਨਵੈਸਟ ਇੱਥੇ ਕਰ ਲਈਏ ਤਾਂ ਮੈਂ ਕਹਿੰਦਾ ਵੀ ਕੋਈ ਬੰਦਾ ਮਤਲਬ ਐਵੇਂ ਦਾ ਨਹੀਂ ਹੈ ਵੀ ਕੰਮ ਨਹੀਂ ਚੱਲੇਗਾ।
ਸ਼ੁਰੂਆਤ ਕਿੱਥੋਂ ਕਰਨ?
ਸ਼ੁਰੂਆਤ ਭਾਜੀ ਮੈਂ ਇਹੀ ਗੱਲ ਕਹਿਣਾ ਵੀ ਛੋਟੇ ਕੰਮ ਤੋਂ ਸ਼ੁਰੂਆਤ ਕੀਤੀ ਜਾਏ ਤਾਂ ਜ਼ਿਆਦਾ ਬੈਟਰ ਹੈ, ਕਿਉਂਕਿ ਜਿਵੇਂ ਜਿਵੇਂ ਆਪਾਂ ਛੋਟੇ ਕੰਮ ਤੋਂ ਸ਼ੁਰੂਆਤ ਕਰਦੇ ਹਾਂ ਤਾਂ ਬੰਦੇ ਨੂੰ ਇੱਕ ਤਾਂ ਐਕਸਪੀਰੀਅੰਸ ਹੋ ਜਾਂਦਾ, ਇੱਕ ਬੰਦੇ ਨੂੰ ਮਾਰਕੀਟ ਦਾ ਭੇਤ ਆ ਜਾਂਦਾ।
ਹੂੰ ਹੂੰ
ਕੋਈ ਵੀ ਕੰਮ ਕਰਦਾ, ਜਿਵੇਂ ਕੋਈ ਸਾਡਾ ਫੂਡ ਦਾ ਕੰਮ ਕਰਦਾ ਤਾਂ ਉਹਨੂੰ ਮਤਲਬ ਫੂਡ ਦੀ ਨੌਲੇਜ ਆ ਜਾਂਦੀ ਹੈ, ਜਾਂ ਕੋਈ ਕਿਸੇ ਵੀ ਟਾਈਪ ਦਾ ਕੰਮ ਕਰਦਾ ਤਾਂ ਉਹ ਭੇਤ ਪਾ ਜਾਂਦੇ ਆ।
ਹੂੰ।
ਤਾਂ
ਪਹਿਲਾਂ ਪਹਿਲਾਂ ਚ ਤੰਗੀਆਂ ਆਉਂਦੀਆਂ ਕਿਸੇ ਪਾਸੋਂ?
ਭਾਜੀ ਐਵੇਂ ਆਪਾਂ ਕੋਈ ਵੀ ਕੰਮ ਕਰੀਏ ਦਿੱਕਤਾਂ ਤਾਂ ਆਉਂਦੀਆਂ ਹੀ ਨੇ, ਪਰ ਜਿੱਥੋਂ ਤੱਕ ਮੈਂ ਦੇਖਿਆ ਜਿਹੜੀਆਂ ਦਿੱਕਤਾਂ ਆਉਂਦੀਆਂ ਨੇ ਪਰ ਭਾਜੀ ਉਹਦਾ ਸੋਲਿਊਸ਼ਨ ਵੀ ਨਾਲ ਦੀ ਨਾਲ ਹੀ ਹੋ ਜਾਂਦਾ।
ਹੂੰ
ਕੋਈ ਮਤਲਬ ਐਡਾ ਔਖਾ ਪ੍ਰੋਸੈਸ ਨਹੀਂ ਹੈ, ਮਤਲਬ ਚੱਲੀ ਜਾਂਦਾ ਸਾਰਾ ਵਧੀਆ।
ਹੂੰ। ਹਾਂ, ਪਹਿਲਾਂ ਵੀ ਅਸੀਂ ਇੱਥੇ ਸੁਣਿਆ ਸੀਗਾ ਵੀ ਜਿਹੜੇ ਇੱਥੇ ਪੁਰਾਣੇ ਰੋਡ ਤੇ ਬੰਦੇ ਖੜਦੇ ਆ ਤੇ ਉਹ ਬੱਗੀ ਵੀ ਨਹੀਂ ਸੀ ਖੜਨ ਦਿੰਦੇ, ਵੀ ਨਹੀਂ ਨਹੀਂ ਅਸੀਂ ਖੜਨ ਨਹੀਂ ਦੇਣੀ।
ਹਾਂ ਭਾਜੀ ਇਹ ਹੋਈ ਸੀ ਗੱਲ, ਕਿਉਂਕਿ ਤੁਹਾਨੂੰ ਪਤਾ ਹੀ ਹੈ ਹੁਣ ਜਿਹੜਾ ਬੰਦਾ ਕਾਫੀ ਟਾਈਮ ਦਾ ਪੁਰਾਣਾ ਖੜ ਰਿਹਾ, ਜੇ ਆਪਾਂ ਉਹਦੇ ਕੋਲ ਆ ਕੇ ਖੜਾਂਗੇ ਤਾਂ ਕੋਈ ਇਹ ਬੰਦਾ ਇਹ ਨਹੀਂ ਚਾਹੁੰਦਾ ਵੀ ਹਾਂ ਕਿਸੇ ਕਰਕੇ ਮੇਰੇ ਕੰਮ ਤੇ ਇੰਪੈਕਟ ਪਏ, ਤਾਂ ਸ਼ਾਇਦ ਉਹਨਾਂ ਦੇ ਮਨ 'ਚ ਇਹ ਸੀਗਾ ਤੇ ਤਾਂ ਕਰਕੇ ਉਹਨਾਂ ਨੇ ਮਤਲਬ ਸਾਡੇ ਨਾਲ ਰੌਲਾ ਪਾਇਆ ਸੀਗਾ।
ਹਾਂ ਹਾਂ।
ਬਟ ਉਹ ਹੋ ਗਿਆ ਸੀਗਾ ਸੋਲਵ ਆਊਟ ਹੋ ਗਿਆ ਸੀ ਮੈਟਰ, ਥੋੜਾ ਜਿਹਾ ਉਹ ਸਮਝ ਗਏ, ਥੋੜਾ ਜਿਹਾ ਅਸੀਂ ਸਮਝ ਗਏ।
ਤੁਹਾਨੂੰ ਇਹ ਲੱਗਦਾ
ਤਾਂ
ਵੀ ਨਾਲ ਕੋਈ ਹੋਰ ਸਟਾਲ ਲੱਗ ਜੇ ਜਾਂ ਦੁਕਾਨ ਲੱਗ ਜੇ ਤਾਂ ਗਾਹਕੀ ਤੇ ਫਰਕ ਪੈਂਦਾ?
ਮੇਰਾ ਮੰਨਣਾ ਭਾਜੀ, ਮੇਰਾ ਮੰਨਣਾ ਭਾਜੀ ਇਹ ਹੈ ਵੀ ਇੱਕ ਤਾਂ ਕੁਆਲਿਟੀ ਹੋਏ ਬੰਦੇ ਕੋਲ, ਠੀਕ ਹੈ ਜੀ, ਤਾਂ ਉਹ ਤੁਹਾਡਾ ਸੇਲ ਹੋਣਾ ਹੀ ਹੋਣਾ ਜੇ ਆਪਾਂ ਵਧੀਆ ਚੀਜ਼ ਦੇ ਰਹੇ ਹਾਂ।
ਕਿ ਕੁਆਲਿਟੀ ਮੈਟਰ ਕਰਦੀ ਹੈ? ਹਾਂ ਹਾਂ ਹਾਂ
ਦੂਜਾ ਭਾਜੀ, ਜਿਵੇਂ ਕੋਈ ਹੋਰ ਆ ਕੇ ਮਤਲਬ ਸਟਾਲ ਵਗੈਰਾ ਲੱਗ ਜਾਂਦੀ ਹੈ, ਤਾਂ ਉਹਦੇ ਨਾਲ ਭਾਜੀ ਗਾਹਕੀ ਤੇ ਕੋਈ ਫਰਕ ਨਹੀਂ ਪੈਂਦਾ, ਸਗੋਂ ਕਸਟਮਰ ਵੱਧਦੇ ਆ।
ਹਾਂ,
ਜਿੱਥੇ ਭਾਜੀ ਕੰਪੀਟੀਸ਼ਨ ਵੱਧ ਗਿਆ, ਉੱਥੇ ਕਸਟਮਰ ਆਟੋਮੈਟਿਕਲੀ ਵੱਧ ਹੀ ਜਾਂਦਾ, ਹੱਬ ਬਣ ਜਾਂਦੀ ਹੈ।
ਹੱਬ ਬਣ ਜਾਂਦੀ ਹੈ ਇੱਕ। ਸੋ ਦੋਸਤੋ, ਬਾਈ ਧਰਮਿੰਦਰ ਹੋਣਾ ਦੀਆਂ ਗੱਲਾਂ ਸੁਣੀਆਂ ਤੁਸੀਂ, ਵਿਦੇਸ਼ਾਂ ਚੋਂ ਪਰਤ ਕੇ punjab ਦੇ ਵਿੱਚ ਸੋਹਣਾ ਕੰਮ ਸ਼ੁਰੂ ਕਰ ਲਿਆ। ਆਪਦੇ ਕੰਮ ਸ਼ੁਰੂ ਕਰਨ ਦੇ ਨਾਲ ਨਾਲ ਆਪਦੇ ਜਿਹੜੇ ਸੰਗੀ ਸਾਥੀ ਯਾਰ ਮਿੱਤਰ ਨੇ ਉਹਨਾਂ ਨੂੰ ਵੀ ਅੱਗੇ ਰੁਜ਼ਗਾਰ ਵਾਸਤੇ ਪ੍ਰੇਰਿਤ ਕਰਦੇ ਨੇ, ਟ੍ਰੇਨਿੰਗ ਦਿੰਦੇ ਨੇ। ਸੋ ਇਹਨਾਂ ਨੌਜਵਾਨਾਂ ਨੂੰ ਐਪਰੀਸ਼ੀਏਟ ਕਰਿਆ ਕਰੋ ਤੇ ਇਹਨਾਂ ਨੌਜਵਾਨਾਂ ਤੋਂ ਸੇਧ ਲੈ ਕੇ ਤੁਸੀਂ ਵੀ ਕਾਰੋਬਾਰ ਵੱਲ ਵਧੋ। ਅੱਜ ਦੀ ਪੇਸ਼ਕਾਰੀ ਦੇ ਲਈ ਬਹੁਤ ਬਹੁਤ ਧੰਨਵਾਦ।